Fastway ਨਿਊਜ਼ ਵੱਲੋਂ ਸ਼ਹਿਰ ਦੀਆਂ ਟੁੱਟੀਆਂ ਸੜਕਾਂ ਦੀਆਂ ਕਈ ਵਾਰ ਖਬਰਾਂ ਵਿਖਾਈਆਂ ਗਈਆਂ, ਜਿਸ ਤੋਂ ਬਾਅਦ ਨਗਰ ਨਿਗਮ ਨੇ ਹੁਣ ਸ਼ਹਿਰ ਵਿੱਚ ਸੜਕਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ। ਦੇਖਿਆ ਗਿਆ ਕਿ ਕਿਚਲੂ ਚੌਂਕ ਵਿਖੇ ਸੜਕ ਤੇ ਪ੍ਰੀਮਿਕਸ ਪਾਉਣ ਦਾ ਕੰਮ ਚੱਲ ਰਿਹਾ ਸੀ, ਜਿਸ ਦੇ ਕਾਰਨ ਰਸਤੇ ਬੰਦ ਕੀਤੇ ਗਏ ਅਤੇ ਵੱਡੇ ਟਰੈਫਿਕ ਜਾਮ ਲੱਗੇ। ਸ਼ਹਿਰ ਦੀਆਂ ਟੁੱਟੀਆਂ ਸੜਕਾਂ ਬਣਾਉਣਾ ਚੰਗੀ ਗੱਲ ਹੈ, ਪਰ ਲੋਕਾਂ ਦੀਆਂ ਸੁੱਖ ਸੁਵਿਧਾਵਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਲੋਕ ਟਰੈਫਿਕ ਜਾਮ ਕਾਰਨ ਪਰੇਸ਼ਾਨ ਦਿਖਾਈ ਦਿੱਤੇ। ਨਗਰ ਨਿਗਮ ਨੂੰ ਚਾਹੀਦਾ ਹੈ ਕਿ ਸੜਕਾਂ ਤੇ ਪ੍ਰੀਮਿਕਸ ਪਾਉਣ ਦਾ ਕੰਮ ਜਾਂ ਛੁੱਟੀ ਵਾਲੇ ਦਿਨ ਕੀਤਾ ਜਾਵੇ ਜਾਂ ਫਿਰ ਰਾਤ ਦੇ ਸਮੇਂ, ਤਾਂ ਜੋ ਸ਼ਹਿਰ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਡਾਕਟਰ ਸੈਫੂਦੀਨ ਕਿਚਲੂ ਚੌਂਕ, ਜਿਸ ਨੂੰ ਕਚਹਿਰੀ ਚੌਂਕ ਵੀ ਆਖਿਆ ਜਾਂਦਾ ਹੈ, ਉੱਥੇ ਪ੍ਰੀਮਿਕਸ ਪਾਉਣ ਦਾ ਕੰਮ ਚੱਲ ਰਿਹਾ ਸੜਕਾਂ ਤੇ, ਤੇ ਜਿਹੜੇ ਰਸਤੇ ਨੇ ਟ੍ਰੈਫਿਕ ਵਾਸਤੇ ਡਾਇਵਰਟ ਕੀਤੇ ਗਏ ਨੇ। ਸੋ ਰਸਤੇ ਤੰਗ ਹੋਣ ਕਾਰਨ ਟਰੈਫਿਕ ਜਾਮ ਵਰਗੀ ਸਥਿਤੀ ਬਣੀ ਹੋਈ ਹੈ ਤੇ ਲੋਕ ਪਰੇਸ਼ਾਨ ਹੋ ਰਹੇ ਨੇ। ਸੋ ਨਗਰ ਨਿਗਮ ਨੂੰ ਚਾਹੀਦਾ ਸੀ ਕਿ ਜੇਕਰ ਇਹ ਕੰਮ ਰਾਤ ਨੂੰ ਹੋ ਸਕਦਾ ਹੈ ਤਾਂ ਰਾਤ ਨੂੰ ਕਰਦੇ, ਕਿਉਂਕਿ ਭੀੜ ਭਾੜ ਵਾਲਾ, ਵਿਅਸਤ ਰਹਿਣ ਵਾਲਾ ਇਲਾਕਾ ਹੈ ਇਹ ਤੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਸੜਕਾਂ ਬਣਨੀਆਂ ਨੇ, ਉਸ ਤੇ ਟ੍ਰੈਫਿਕ ਦਾ ਜਿਹੜਾ ਹੈ ਉਹ ਜਾਇਜ਼ਾ ਜ਼ਰੂਰ ਲਿਆ ਜਾਵੇਗਾ, ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।